ਬੀਜੇਪੀ ਹਾਈ ਕਮਾਂਡ ਵੱਲੋਂ ਐਮਐਲਏ ਅਸ਼ਵਨੀ ਸ਼ਰਮਾ ਨੂੰ ਪੰਜਾਬ ਦਾ ਕਾਰਜਕਾਰੀ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ, ਜਿਸ ਨੂੰ ਲੈ ਕੇ ਅੱਜ ਧੂਰੀ ਦੇ ਵਿੱਚ ਬੀਜੇਪੀ ਆਗੂਆਂ ਵੱਲੋਂ ਖੁਸ਼ੀ 'ਚ ਲੱਡੂ ਵੰਡੇ ਗਏ ਅਤੇ ਨੱਚ ਟੱਪ ਕੇ ਜਸ਼ਨ ਮਨਾਇਆ ਗਿਆ। ਬੀਜੇਪੀ ਆਗੂ ਰਣਦੀਪ ਦਿਓਲ ਨੇ ਕਿਹਾ, ਅਸ਼ਵਨੀ ਸ਼ਰਮਾ ਬਹੁਤ ਵਧੀਆ ਇਨਸਾਨ ਹਨ ਅਤੇ ਇਕੱਲੇ-ਇਕੱਲੇ ਵਰਕਰ ਨੂੰ ਚੰਗੀ ਤਰ੍ਹਾਂ ਜਾਣਦੇ ਹਨ। ਪਾਰਟੀ ਦੀ ਬਿਹਤਰੀ ਲਈ ਪਹਿਲਾਂ ਵੀ ਬਹੁਤ ਚੰਗੀ ਤਰ੍ਹਾਂ ਕੰਮ ਕੀਤਾ ਤੇ ਹੋਰ ਵੀ ਬੁਲੰਦੀਆਂ ਤੇ ਲੈ ਕੇ ਜਾਣਗੇ। ਇਹ ਹਾਈ ਕਮਾਂਡ ਨੇ ਬਹੁਤ ਵਧੀਆ ਫੈਸਲਾ ਲਿਆ ਹੈ ਜੋ ਇਹਨਾਂ ਨੂੰ ਕਾਰਜਕਾਰੀ ਪ੍ਰਧਾਨ ਨਿਯੁਕਤ ਕੀਤਾ ਹੈ। ਆਓ ਸੁਣਦੇ ਹਾਂ ਹੋਰ ਕੀ ਕੁਝ ਕਿਹਾ ਬੀਜੇਪੀ ਆਗੂ ਰਣਦੀਪ ਦਿਓਲ ਨੇ।
ਐਮਐਲਏ ਅਸ਼ਵਨੀ ਸ਼ਰਮਾ ਨੂੰ ਭਾਜਪਾ ਹਾਈ ਕਮਾਂਡ ਵੱਲੋਂ ਪੰਜਾਬ ਭਾਜਪਾ ਦਾ ਕਾਰਜਕਾਰੀ ਪ੍ਰਧਾਨ ਨਿਯੁਕਤ ਕੀਤੇ ਜਾਣ ਤੇ ਜਿੱਥੇ ਭਾਜਪਾ ਵਰਕਰਾਂ ਵਿੱਚ ਖੁਸ਼ੀ ਦਾ ਮਾਹੌਲ ਹੈ, ਉੱਥੇ ਹੀ ਪੰਜਾਬ ਭਰ ਵਿੱਚ ਜਸ਼ਨ ਮਨਾਏ ਜਾ ਰਹੇ ਹਨ ਅਤੇ ਲੱਡੂ ਵੰਡੇ ਜਾ ਰਹੇ ਹਨ। ਧੂਰੀ ਵਿੱਚ ਵੀ ਭਾਜਪਾ ਵਰਕਰਾਂ ਵੱਲੋਂ ਲੱਡੂ ਵੰਡ ਕੇ ਖੁਸ਼ੀ ਮਨਾਈ ਗਈ ਅਤੇ ਢੋਲ ਤੇ ਭੰਗੜੇ ਪਾਏ ਗਏ। ਇਸ ਮੌਕੇ ਭਾਜਪਾ ਆਗੂਆਂ ਦਾ ਕਹਿਣਾ ਸੀ ਕਿ ਅਸ਼ਵਨੀ ਸ਼ਰਮਾ ਦੇ ਪ੍ਰਧਾਨ ਬਣਨ ਤੇ ਜਿੱਥੇ ਭਾਜਪਾ ਨੂੰ ਹੋਰ ਬਲ ਮਿਲਿਆ ਹੈ, ਉੱਥੇ ਹੀ 2027 ਦੀਆਂ ਚੋਣਾਂ ਵਿੱਚ ਵੀ ਪਾਰਟੀ ਚੰਗਾ ਪ੍ਰਦਰਸ਼ਨ ਕਰੇਗੀ।
ਪੰਜਾਬ ਭਾਜਪਾ ਦੇ ਜਿੰਨੇ ਵੀ ਵਰਕਰ ਨੇ, ਉਹਨਾਂ 'ਚ ਅੱਜ ਬੜੀ ਵੱਡੀ ਖੁਸ਼ੀ ਦੀ ਲਹਿਰ ਹੈ, ਕਿਉਂਕਿ ਸੰਗਠਨ ਨੂੰ ਸਮਝਣ ਵਾਲਾ ਤੇ ਸੰਗਠਨ ਨੂੰ ਪੂਰੇ ਵਧੀਆ ਤਰੀਕੇ ਨਾਲ ਚਲਾਉਣ ਵਾਲਾ, ਕਿਉਂਕਿ ਮਾੜੇ ਸਮੇਂ ਦੇ ਵਿੱਚ ਵੀ, ਚੰਗੇ ਸਮੇਂ ਦੇ ਵਿੱਚ ਵੀ ਅਸ਼ਵਨੀ ਸ਼ਰਮਾ ਜੀ ਨੇ ਭਾਰਤੀ ਜਨਤਾ ਪਾਰਟੀ ਪੰਜਾਬ ਨੂੰ ਬੜੇ ਵਧੀਆ ਤਰੀਕੇ ਨਾਲ ਚਲਾਇਆ। ਇੱਕ ਇੱਕ ਵਰਕਰ ਨੂੰ ਪੂਰੇ ਪੰਜਾਬ ਦੇ ਵਿੱਚ ਅਸ਼ਵਨੀ ਸ਼ਰਮਾ ਜੀ ਨਾਮ ਦੇ ਨਾਲ ਜਾਣਦੇ ਆ ਤੇ ਬੜਾ ਵਧੀਆ ਡਿਸੀਜਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ, ਸਾਡੇ ਜਿਹੜੇ ਰਾਸ਼ਟਰੀ ਪ੍ਰਧਾਨ ਨੇ ਜੇਪੀ ਨੱਡਾ ਜੀ, ਅਮਿਤ ਸ਼ਾਹ ਜੀ ਵੱਲੋਂ, ਤਰੁਣ ਚੁੱਗ ਜੀ ਵੱਲੋਂ ਤੇ ਜਿਹੜੇ ਬੀਐਲ ਸੰਤੋਖ ਜੀ ਸਾਡੇ ਸੰਗਠਨ ਮਹਾਮੰਤਰੀ, ਉਹਨਾਂ ਵੱਲੋਂ ਲਿਆ ਗਿਆ ਤੇ ਬੜੇ ਧੰਨਵਾਦੀ ਹਾਂ ਜਿਹੜਾ ਇੱਕ ਬਹੁਤ ਹੀ ਵਧੀਆ ਪ੍ਰਧਾਨ ਪੰਜਾਬ ਨੂੰ ਦੁਬਾਰਾ ਤੋਂ ਮਿਲਿਆ। ਤੇ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਜਿੱਥੇ ਇਲੈਕਸ਼ਨਾਂ ਦੇ ਵਿੱਚ ਵਧੀਆ ਰਿਜ਼ਲਟ ਆਉਣਗੇ, ਪੰਜਾਬ ਭਾਜਪਾ ਬਹੁਤ ਵਧੀਆ ਤਰੀਕੇ ਦੇ ਨਾਲ ਅੱਗੇ ਵਧੂਗੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੀਆਂ ਵੀ ਸੈਂਟਰ ਦੀਆਂ ਯੋਜਨਾਵਾਂ ਨੇ, ਉਹਨਾਂ ਦਾ ਲਾਭ ਵੱਧ ਚੜ੍ਹ ਕੇ ਪੰਜਾਬ ਦੇ ਲੋਕਾਂ ਨੂੰ ਵੀ ਮਿਲੂਗਾ ਤੇ ਵਧੀਆ ਤਰੀਕੇ ਦੇ ਨਾਲ ਸੰਗਠਨ ਦਾ ਕੰਮ ਹੋਇਆ ਕਰੂਗਾ, ਕਿਉਂਕਿ ਅਸ਼ਵਨੀ ਸ਼ਰਮਾ ਜੀ ਦਾ ਜਿਹੜਾ ਪਾਰਟੀ ਨੂੰ ਚਲਾਉਣ ਦਾ ਸਿਸਟਮ ਹੈ, ਉਹ ਬਹੁਤ ਵਧੀਆ, ਲੋਕਾਂ ਨਾਲ ਵਰਕਰਾਂ ਨੂੰ ਨਾਲ ਲੈ ਕੇ ਚੱਲਣ ਵਾਲੇ ਪ੍ਰਧਾਨ ਨੇ। ਤੇ ਮੈਂ ਇੱਕ ਵਾਰ ਫੇਰ ਤੋਂ ਸਮੂਹ ਵਰਕਰਾਂ ਨੂੰ, ਪੰਜਾਬ ਭਰ ਦਿਆਂ ਨੂੰ ਬਹੁਤ ਬਹੁਤ ਤੁਹਾਡੇ ਜ਼ਰੀਏ ਵਧਾਈ ਦਿੰਦਾ।
ਲੋੜ ਕੀ ਪੈ ਗਈ ਸੀ? ਪਹਿਲਾਂ ਕੋਈ ਕਮੀ ਰਹਿ ਗਈ ਸੀ ਜੇ ਵਰਕਰ ਦੁਬਾਰੇ ਲਾਉਣਾ ਪਿਆ ਇਹਨਾਂ ਨੂੰ ਕਾਰਜਕਾਰੀ ਪ੍ਰਧਾਨ?
ਨਹੀਂ, ਸਾਡੀ ਪਾਰਟੀ ਦਾ ਦੇਖੋ ਸਿਸਟਮ ਹੈ ਕਿ ਹਰੇਕ 3 ਸਾਲ ਬਾਅਦ ਪ੍ਰਧਾਨ ਬਦਲਿਆ ਜਾਂਦਾ, ਚਾਹੇ ਉਹ ਸਰਕਲ ਦਾ ਪ੍ਰਧਾਨ ਹੈ, ਚਾਹੇ ਜ਼ਿਲ੍ਹਾ ਪ੍ਰਧਾਨ ਹੈ, ਚਾਹੇ ਪੰਜਾਬ ਪ੍ਰਧਾਨ ਹੈ, ਚਾਹੇ ਰਾਸ਼ਟਰੀ ਪ੍ਰਧਾਨ ਹੈ। ਹੁਣ ਸਾਡੇ ਰਾਸ਼ਟਰੀ ਪ੍ਰਧਾਨ ਦੀ ਵੀ ਚੋਣ ਹੋਣੀ ਹੈ, ਪਰ ਵਧੀਆ ਚਿਹਰੇ ਦਾ ਆ ਜਾਣਾ, ਪੰਜਾਬ ਨੂੰ ਮਿਲ ਜਾਣਾ, ਤਾਂ ਇਹ ਬਹੁਤ ਵਧੀਆ ਗੱਲ ਹੈ, ਕਿਉਂਕਿ ਕਰੂਸ਼ੀਅਲ ਟਾਈਮ ਆ, ਅੱਗੇ ਇਲੈਕਸ਼ਨ ਵੀ ਆਉਣ ਵਾਲੀ ਹੈ ਤੇ ਪੰਜਾਬ ਨੂੰ ਇੱਕ ਵਧੀਆ ਪ੍ਰਧਾਨ ਦੀ ਲੋੜ ਸੀ। ਉਹ ਵਧੀਆ ਪ੍ਰਧਾਨ ਦੇ ਚਿਹਰੇ ਵਜੋਂ ਅਸ਼ਵਨੀ ਸ਼ਰਮਾ ਜੀ ਸਾਨੂੰ ਮਿਲੇ।
2027 'ਚ ਕਿੰਨਾ ਕੁ ਫਰਕ ਪਊ ਇਹਨਾਂ ਦੇ ਆਉਣ ਨਾਲ?
ਪੂਰਾ ਹੀ ਫਰਕ ਪੈਣਾ ਜੀ, ਕਿਉਂਕਿ ਇਹ ਹਰ ਇੱਕ ਵਰਕਰ ਦੇ ਪੋਟੈਂਸ਼ੀਅਲ ਨੂੰ ਜਾਣਦੇ ਆ ਵੀ ਵਰਕਰ ਕੀ ਕਰ ਸਕਦਾ ਹੈ। ਉਹਨੂੰ ਪਾਰਟੀ ਦੇ ਵਿੱਚ ਉਹੋ ਜਿਹਾ ਕੰਮ ਦਿੱਤਾ ਜਾਊਗਾ, ਉਹਦੇ ਨਾਲ ਬੜਾ ਫਰਕ ਪੈਂਦਾ। ਜਦੋਂ ਕਿਸੇ ਨੂੰ ਆਪਾਂ ਗਧੇ ਨੂੰ ਘੋੜੇ ਵਾਲਾ ਜਾਂ ਘੋੜੇ ਨੂੰ ਗਧੇ ਵਾਲਾ ਕੰਮ ਦੇ ਦਿੰਦੇ ਆ, ਉਹਦੇ ਨਾਲ ਸਿਸਟਮ ਨਹੀਂ ਚੱਲਦਾ। ਜਦੋਂ ਆਪਾਂ ਨੂੰ ਜਾਣਕਾਰੀ ਹੁੰਦੀ ਆ, ਆਪਾਂ ਨੂੰ ਪਰਖ ਹੁੰਦੀ ਆ ਵੀ ਹੀਰਾ ਕਿਹੜਾ ਹੈ, ਸੋਨਾ ਕਿਹੜਾ, ਪਿੱਤਲ ਕਿਹੜਾ ਹੈ, ਤਾਂ ਉਦੋਂ ਸਿਸਟਮ ਵਧੀਆ ਤਰੀਕੇ ਨਾਲ ਚੱਲਦਾ, ਉਹਨੂੰ ਉਹੋ ਜਿਹਾ ਕੰਮ ਦਿੱਤਾ ਜਾਂਦਾ। ਹਰ ਇੱਕ ਪਾਰਟੀ ਦਾ ਵਰਕਰ ਜ਼ਰੂਰੀ ਹੁੰਦਾ, ਪਰ ਉਹਦੀ ਪਰਖ ਵੀ ਕਿਹੜਾ ਕੰਮ ਕਰ ਸਕਦਾ। ਹਰੇਕ ਦੀ ਆਪਦੀ ਆਪਦੀ ਅੱਛਾਈ ਹੁੰਦੀ ਆ, ਆਪਦਾ ਆਪਦਾ ਗੁਣ ਹੁੰਦਾ, ਤੇ ਉਹ ਗੁਣ ਨੂੰ ਜਾਣਨ ਵਾਲੇ ਅਸ਼ਵਨੀ ਸ਼ਰਮਾ ਜੀ ਨੇ, ਤੇ ਉਹ ਗੁਣ ਦੇ ਜ਼ਰੀਏ ਹੀ ਹਰੇਕ ਵਰਕਰ ਤੋਂ ਕੰਮ ਲਿਆ ਜਾਊ। ਮੈਂ ਜੀ ਪਹਿਲਾਂ ਤਾਂ ਚੈਲੰਜ ਕਰਨਾ ਚਾਹੁੰਦਾ ਮੁੱਖ ਮੰਤਰੀ ਸਾਹਿਬ ਨੂੰ ਵੀ ਤੁਸੀਂ ਪੁਲ ਦੀਆਂ ਗੱਲਾਂ ਤਾਂ ਬਾਅਦ ਦੇ ਵਿੱਚ ਕਰ ਲਿਓ, ਪਹਿਲਾਂ ਤੁਸੀਂ ਗਲੀਆਂ ਨਾਲੀਆਂ ਤਾਂ ਧੂਰੀ ਦੀਆਂ ਠੀਕ ਕਰ ਲਓ। ਜਿਹੜਾ ਵੀ ਕੋਈ ਮੁੱਖ ਮੰਤਰੀ ਆਉਂਦਾ ਸੀਗਾ ਆਪਦੇ ਇਲਾਕੇ 'ਚ, ਚਾਹੇ ਉਹ ਪਟਿਆਲੇ 'ਚ ਕੈਪਟਨ ਅਮਰਿੰਦਰ ਸਿੰਘ ਰਹੇ ਆ, ਬਠਿੰਡੇ ਦੇ ਵਿੱਚ ਬਾਦਲ ਸਾਹਿਬ ਰਹੇ ਆ, ਆਪਦੇ ਏਰੀਏ ਨੂੰ ਉਹਨਾਂ ਨੇ ਚੰਡੀਗੜ੍ਹ ਵਰਗਾ ਬਣਾਤਾ, ਪਰ ਧੂਰੀ ਤਾਂ ਪਿਛੜਦਾ ਜਾ ਰਿਹਾ। ਅੱਜ ਮੀਂਹ ਵੀ ਨਹੀਂ ਪੈ ਰਿਹਾ ਧੂਰੀ ਦੇ ਵਿੱਚ, ਫੇਰ ਵੀ ਗਲੀਆਂ ਨਾਲੀਆਂ ਦੇ ਵਿੱਚ ਪਾਣੀ ਖੜਾ। ਇਹ ਤਾਂ ਗਲੀਆਂ ਨਾਲੀਆਂ ਦੇ ਵਿੱਚ ਫਸੇ ਹੋਏ ਆ। ਝੂਠ ਦੇ ਉੱਪਰ ਝੂਠ ਜਿੰਨਾ ਮਰਜ਼ੀ ਬੁਲਾ ਲਓ, ਚਾਹੇ ਉਹ ਮੈਡੀਕਲ ਕਾਲਜ ਦਾ ਝੂਠ ਬੁਲਵਾ ਲਓ। ਮੈਡੀਕਲ ਕਾਲਜ ਤੇ ਤਾਂ ਕੋਈ ਸੈਂਟਰ ਸਰਕਾਰ ਨੇ ਨਹੀਂ ਰੋਕਿਆ ਤੁਹਾਨੂੰ, ਬਣਵਾਓ ਨਾ ਮੈਡੀਕਲ ਕਾਲਜ, ਕਿਉਂ ਨਹੀਂ ਬਣਵਾਉਂਦੇ? ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ, ਦੂਸਰੀ ਜਗ੍ਹਾ ਤੋਂ ਤੀਸਰੀ ਜਗ੍ਹਾ ਤੇ। ਆ ਜਿਹੜਾ ਸੀਵਰੇਜ ਹੈ ਧੂਰੀ ਦਾ ਜਿਹੜਾ ਰੁਕਿਆ ਪਿਆ ਪਾਣੀ ਖੜਾ, ਇਹ ਤਾਂ ਤੁਹਾਨੂੰ ਕੋਈ ਸੈਂਟਰ ਸਰਕਾਰ ਨੇ ਰੋਕਿਆ, ਬਣਵਾਓ ਨਾ ਜੀ, ਕਿਉਂ ਨਹੀਂ ਬਣਵਾਉਂਦੇ? ਉਸ ਤੋਂ ਬਾਅਦ ਜਿਹੜੇ ਮੁਹੱਲਾ ਕਲੀਨਿਕ ਨੇ ਉਹਨਾਂ ਤੇ ਤੁਹਾਡੀਆਂ ਫੋਟੋਆਂ ਲੱਗੀਆਂ ਹੋਈਆਂ ਸੀ, ਉਹ ਕਿਉਂ ਲਹਾਉਣੀਆਂ ਪੈ ਗਈਆਂ? ਕਿਉਂਕਿ ਸੈਂਟਰ ਸਰਕਾਰ ਤੋਂ ਪੈਸਾ ਲੈਣਾ ਪੈਂਦਾ। ਇਹ ਵੀ ਸੈਂਟਰ ਸਰਕਾਰ ਨੇ ਬਣਾਉਣਾ ਤੇ ਸੈਂਟਰ ਸਰਕਾਰ ਜਦੋਂ ਕਹਿ ਕੇ ਗਈ ਆ ਉਦੋਂ ਇਹ ਬਣੂਗਾ ਪੁਲ। ਅੱਜ ਮੈਂ ਇੱਕ ਵਾਰ ਫੇਰ ਤੋਂ ਧੂਰੀ ਵਾਸੀਆਂ ਨੂੰ ਤੁਹਾਡੇ ਜ਼ਰੀਏ ਕਹਿਣਾ ਚਾਹੁੰਦਾ ਵੀ ਇਲੈਕਸ਼ਨਾਂ ਤੋਂ ਪਹਿਲਾਂ ਪਹਿਲਾਂ ਕਰਕੇ ਦਿਖਾਵਾਂਗੇ। ਭਗਵੰਤ ਮਾਨ ਵਾਲੇ ਫੋਕੇ ਜਿਹੜੇ ਫੈਂਟਰ ਨੇ ਉਹ ਨਹੀਂ ਮਾਰਦੇ, ਜਿਹੜੀਆਂ ਫੋਕੀਆਂ ਗੱਲਾਂ ਨੇ ਉਹ ਨਹੀਂ ਕਰਦੇ। ਜੋ ਬੀਜੇਪੀ ਨੇ ਕਿਹਾ ਉਹ ਕਰਕੇ ਦਿਖਾਇਆ। ਰਾਮ ਮੰਦਿਰ ਵੀ ਬਣਾਇਆ, ਧਾਰਾ 370 ਵੀ ਹਟਾਈ, ਜਿਹੜਾ ਕਰਤਾਰਪੁਰ ਸਾਹਿਬ ਵਾਲਾ ਲਾਂਘਾ ਉਹ ਵੀ ਖੁਲਵਾਇਆ। ਹੋਰ ਬਹੁਤ ਸਿੱਖਾਂ ਵਾਸਤੇ ਤੇ ਪੰਜਾਬੀਆਂ ਵਾਸਤੇ ਕੰਮ ਕੀਤੇ ਆ, ਚਾਹੇ ਰੇਲਵੇ ਸਟੇਸ਼ਨ ਬਣਾਏ ਹੋਣ, ਚਾਹੇ ਪੀਜੀਆਈ ਸੈਟੇਲਾਈਟ ਸੈਂਟਰ ਬਣਾਇਆ ਹੋਵੇ, ਚਾਹੇ ਏਮਜ਼ ਬਣਾਇਆ ਹੋਵੇ, ਚਾਹੇ ਰੋਡਸ ਬਣਾਈਆਂ ਹੋਣ ਜ਼ਬਰਦਸਤ। ਜਿਹੜਾ ਕੰਮ ਬੀਜੇਪੀ ਕਹਿੰਦੀ ਆ ਉਹ ਕਰਕੇ ਦਿਖਾਊਗੀ। ਤਾਂ ਪੁਲ ਤਾਂ ਛੋਟੀ ਜਿਹੀ ਗੱਲ ਹੈ, ਪੁਲ ਬਣਾਇਆ ਜਾਊਗਾ ਜਦੋਂ ਵੀ ਕਲੀਅਰੈਂਸ ਹੋ ਜਾਂਦੀ ਹੈ ਇਹਦੀ, ਬਹੁਤ ਜਲਦੀ ਤਰੀਕੇ ਨਾਲ 5-7 ਮਹੀਨਿਆਂ ਦੇ ਵਿੱਚ ਇਹਦਾ ਕੰਮ ਸ਼ੁਰੂ ਹੋਣ ਵਾਲਾ।